ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਵਰਲਡ ਪੰਜਾਬੀ ਟੀਵੀ, ਮੈਂ ਹੈਪੀ। ਅੱਜ ਅਸੀਂ ਬਰਨਾਲਾ ਦੇ ਐਡਵੋਕੇਟ ਅਰਸ਼ਦੀਪ ਅਰਸ਼ੀ ਕੋਲ ਬੈਠੇ ਹਾਂ, ਜੋ ਕਿ ਸਾਈਬਰ ਕ੍ਰਾਈਮਾਂ ਦੇ ਜਿਹੜੀਆਂ ਠੱਗੀਆਂ ਹੁੰਦੀਆਂ ਨੇ ਉਸ ਮਾਮਲੇ ਤੋਂ ਕਿਵੇਂ ਬਚਿਆ ਜਾ ਸਕਦਾ। ਸਾਡੇ ਨਾਲ ਐਡਵੋਕੇਟ ਅਰਸ਼ਦੀਪ ਅਰਸ਼ੀ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਤੁਹਾਡਾ ਵਰਲਡ ਪੰਜਾਬੀ ਟੀਵੀ 'ਚ।
ਧੰਨਵਾਦ ਜੀ।
ਸਰ, ਕਿਸ ਤਰ੍ਹਾਂ ਬਚਿਆ ਜਾ ਸਕਦਾ ਸਾਈਬਰ ਕ੍ਰਾਈਮ ਦੀਆਂ ਠੱਗੀਆਂ ਤੋਂ?
ਸਾਈਬਰ ਕ੍ਰਾਈਮ ਅੱਜ ਕੱਲ੍ਹ ਜਿਵੇਂ ਹੋ ਰਿਹਾ ਕਿ ਲਿੰਕ ਭੇਜ ਦਿੰਦੇ ਆ, ਠੀਕ ਹੈ, ਉਸ ਤੋਂ ਬਾਅਦ ਫੋਨ ਹੈਕ ਹੋ ਜਾਂਦਾ ਅਤੇ ਅਕਾਊਂਟ ਖਾਲੀ ਹੋ ਜਾਂਦਾ। ਅਤੇ ਜਾਂ ਫਿਰ ਅੱਜ ਕੱਲ੍ਹ ਕਈ ਵਾਰੀ ਗਲਤੀ ਤੋਂ ਕਿਸੇ ਨਾਲ ਟ੍ਰਾਂਜੈਕਸ਼ਨ ਹੋ ਜਾਂਦੀ ਆ ਕਿਸੇ ਤੋਂ। ਕਈ ਵਾਰੀ ਅੱਜ ਕੱਲ੍ਹ ਜਿਵੇਂ ਦੁਕਾਨਾਂ ਦੇ ਬਾਹਰ ਜਾਂ ਰੇਹੜੀਆਂ ਦੇ ਬਾਹਰ QR code ਲੱਗੇ ਹੋਏ ਨੇ, ਤਾਂ ਕਾਫੀ ਲੋਕ ਜਿਹੜੇ ਕਲਪਰੇਟ ਨੇਗੇ ਉਹ ਆਪਦਾ QR code ਲਾ ਦਿੰਦੇ ਨੇ ਉਸ ਜਗ੍ਹਾ 'ਤੇ, ਠੀਕ ਆ, ਜਿਹੜਾ ਵੀ ਦੁਕਾਨਦਾਰ ਆ ਜਾਂ ਜਿਹੜਾ ਵੀ ਰੇਹੜੀ ਵਾਲਾ ਗਾ, ਤਾਂ ਉਹ ਸਾਰੀ ਪੇਮੈਂਟ ਜਿਹੜੀ ਉਹਦੇ ਖਾਤੇ 'ਚ ਜਾਣੀ ਹੁੰਦੀ ਆ ਉਹ ਉਹਦੇ ਫਰੋਡਸਟਰ ਦੇ ਖਾਤੇ 'ਚ ਚਲੀ ਜਾਂਦੀ ਹੈਗੀ, ਠੀਕ ਆ। ਇੱਦਾਂ ਦੀ ਵੀ ਠੱਗੀ ਹੋ ਰਹੀ ਆ। ਅਤੇ ਇੱਕ ਇੱਦਾਂ ਦਾ ਚੱਲ ਰਿਹਾ ਕਿ ਬਾਹਰ ਤੋਂ ਇੰਟਰਨੈਸ਼ਨਲ ਕਾਲ ਆਉਂਦੀ ਆ, ਠੀਕ ਹੈ, ਉਹਦੇ 'ਚ ਬੰਦਾ ਕਹਿੰਦਾ ਕਿ ਮੈਂ ਪਛਾਣ ਲਿਆ ਕੌਣ ਆ, ਜੇ ਵੋ ਕਰਕੇ ਗੱਲਾਂ ਬਾਤਾਂ, ਉਹ ਕਹਿੰਦੇ ਕਿ ਅਸੀਂ ਘਰੇ ਪੈਸੇ ਭੇਜਣੇ ਸੀ, ਤੁਹਾਡੇ ਖਾਤੇ 'ਚ ਪਾ ਦਿੰਦੇ ਹਾਂ, ਸਰਪ੍ਰਾਈਜ਼ ਦੇਣਾ, ਜੇ ਵੋ ਕਰਨਾ, ਠੀਕ ਹੈ। ਅਤੇ ਉਸ ਤੋਂ ਬਾਅਦ ਜਦੋਂ ਬੰਦਾ ਉਹ ਇੱਕ ਜਾਅਲੀ ਫਰਜ਼ੀ ਬਣਾ ਕੇ ਨਾ ਟਰਾਂਸਫਰ ਦੀ ਰਿਸਿਪਟ ਭੇਜ ਦਿੰਦੇ ਆ ਅਤੇ ਕਹਿ ਦਿੰਦੇ ਕਿ ਸਾਡੇ ਤੋਂ ਨਾ ਜ਼ਿਆਦਾ ਪੈਸੇ ਭੇਜੇ ਗਏ, ਤੁਸੀਂ ਹੁਣ ਵਾਪਸ ਕਰ ਦਿਓ। ਉਹ ਕਈ ਵਾਰੀ ਅਗਲੇ ਨੂੰ ਐਂ ਹੁੰਦਾ ਕਿ ਸਾਡੇ ਕੋਲ ਹੁਣ 4 ਲੱਖ ਰੁਪਇਆ ਸਾਡਾ ਆਇਆ ਹੋਇਆ ਗਾ ਕਿ ਉਹਨੇ 2 ਲੱਖ ਉਧਰ ਦੇਣਾ ਸੀਗਾ ਅਤੇ ਅਸੀਂ ਉਹਦੇ ਨੂੰ ਵਾਪਸ ਕਰ ਦਿੰਦੇ ਹਾਂ, ਤਾਂ ਇੱਦਾਂ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ।
ਤੇ ਬੰਦਾ ਜਦੋਂ ਬਾਅਦ ਦੇ ਵਿੱਚੋਂ ਆਪਦਾ ਅਕਾਊਂਟ ਚੈੱਕ ਕਰਦਾ ਤਾਂ ਉਹਦੇ ਵਿੱਚ ਕੁਝ ਵੀ ਨਹੀਂ ਆਇਆ ਹੁੰਦਾ, ਫੇਕ ਮੈਸੇਜ ਹੁੰਦਾ ਉਹ।
ਹਾਂ, ਅਕਾਊਂਟ ਉਹਦਾ ਬਿਲਕੁਲ ਖਾਲੀ, ਹਾਂ, ਅਕਾਊਂਟ ਬਿਲਕੁਲ ਖਾਲੀ ਹੋ ਜਾਂਦਾ ਉਹ, ਕਿਉਂਕਿ ਬਾਹਰੋਂ ਜੇ ਕੋਈ ਟ੍ਰਾਂਜੈਕਸ਼ਨ ਕਰਦਾ ਤਾਂ ਉਦੋਂ ਉਹਨਾਂ ਕੋਲ ਬਹਾਨਾ ਹੁੰਦਾ ਕਿ ਉਹਨੂੰ ਟ੍ਰਾਂਜੈਕਸ਼ਨ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ, 5 ਤੋਂ 6 ਘੰਟੇ ਲੱਗ ਜਾਂਦੇ ਹੁੰਦੇ ਅਕਾਊਂਟ 'ਚ ਸ਼ੋਅ ਕਰਨ ਲਈ, ਤਾਂ ਉਹ ਉੱਧਰੋਂ ਬਹਾਨਾ ਮਾਰ ਦਿੰਦੇ ਕਿ ਸਾਨੂੰ ਹੁਣ ਇੱਕ ਇਮੀਡੀਏਟ ਸਾਨੂੰ ਸਾਡੇ ਤੋਂ ਜ਼ਿਆਦਾ ਪੈਸੇ ਪੈ ਗਏ ਕਿ ਤੁਹਾਡੇ ਖਾਤੇ 'ਚ ਆਈ ਜਾਣੇ ਆ, ਇਹ ਰੁਕਣੀ ਹੈ ਨਹੀਂ ਪੇਮੈਂਟ, ਕਿ ਇਸ ਲਈ ਸਾਨੂੰ ਇੰਨੀ ਟ੍ਰਾਂਸਫਰ ਵਾਪਸ ਕਰ ਦਿਓ।
ਸਾਈਬਰ ਕ੍ਰਾਈਮ ਠੱਗਾਂ ਵੱਲੋਂ ਇੱਕ ਨਵਾਂ ਹੀ ਹੁਣ ਟ੍ਰੈਂਡ ਚਲਾਇਆ ਗਿਆ, ਜਿਵੇਂ ਦੇਖਿਆ ਜਾਈਏ ਆਰਟੀ ਵੱਲੋਂ ਇੱਕ ਮੈਸੇਜ ਭੇਜਿਆ ਜਾਂਦਾ, ਉਸ ਦੇ ਨਾਲ ਵੀ ਜਦੋਂ ਬੰਦਾ ਉਹ ਮੈਸੇਜ ਖੋਲ੍ਹਦਾ ਸਾਰੇ ਅਕਾਊਂਟ ਖਾਲੀ ਹੋ ਜਾਂਦਾ ਕਹਿੰਦਾ।
ਅੱਜ ਕੱਲ੍ਹ ਇਹ ਵੀ ਬਹੁਤ ਚੱਲ ਰਿਹਾ ਕਿ ਕਿਸੇ ਦੇ ਕਹਿ ਦਿੰਦੇ ਆ ਕਿ ਤੁਹਾਡੀ ਵਹੀਕਲ ਦਾ ਜੋ ਚਲਾਨ ਹੈਗਾ ਕਿ ਉਹ ਹੋ ਗਿਆ ਸੀਗਾ ਅਤੇ ਇਹਨੂੰ ਹੁਣੀ ਪੇ ਕਰਨ ਲਈ ਆਹ ਲਿੰਕ 'ਤੇ ਓਪਨ ਕਲਿੱਕ ਕਰੋ, ਤਾਂ ਜਦੋਂ ਕੋਈ ਉਹ ਲਿੰਕ ਨੂੰ ਓਪਨ ਕਰਦਾ ਤਾਂ ਉਹ ਇੱਕ ਤਰ੍ਹਾਂ ਦਾ ਮੋਬਾਈਲ ਹੈਕ ਹੋ ਜਾਂਦਾ ਅਤੇ ਉਹਨਾਂ ਦੇ ਖਾਤੇ 'ਚੋਂ ਸਾਰੇ ਪੈਸੇ ਕੱਟੇ ਜਾਂਦੇ ਆ। ਇਸੇ ਤਰ੍ਹਾਂ ਇੱਕ PSPCL ਦੇ ਵੀ ਬਿੱਲਾਂ ਵਾਸਤੇ ਵੀ ਇੱਕ ਮੈਸੇਜ ਆਉਂਦਾ ਹੁੰਦਾ ਕਿ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਊਗਾ, ਕਿ ਆਹ ਬਿੱਲ ਦੀ ਪੇਮੈਂਟ ਕਰੋ।
ਜੀ।
ਤਾਂ ਜਦੋਂ ਉੱਤੇ ਕੋਈ ਅਨਨੋਨ ਪਰਸਨ ਵੱਲੋਂ ਜੇ ਕੋਈ ਲਿੰਕ ਭੇਜਿਆ ਜਾਂਦਾ, ਜੇ ਉਹ 'ਤੇ ਕੋਈ ਕਲਿੱਕ ਕਰਦਾ ਤਾਂ ਉਹਨਾਂ ਦਾ ਫੋਨ ਹੈਕ ਹੋ ਜਾਂਦਾ ਅਤੇ ਉਹਨਾਂ ਦਾ ਖਾਤਾ ਖਾਲੀ ਹੋ ਜਾਂਦਾ।
ਦੇਖਿਆ ਜਾਵੇ ਠੱਗਾਂ ਵੱਲੋਂ ਜਿਹੜੇ ਪੈਸੇ ਕੱਟੇ ਜਾਂਦੇ ਨੇ, ਕੀ ਉਹ ਰਿਕਵਰ ਹੋ ਸਕਦੇ ਨੇ ਬੰਦੇ ਦੇ, ਜਿਵੇਂ ਕਿਸੇ ਨਾਲ ਠੱਗੀ ਹੋ ਗਈ?
ਜਿਵੇਂ ਕੋਈ ਵੀ ਕਿਸੇ ਨਾਲ ਇੱਦਾਂ ਦੀ ਕੋਈ ਠੱਗੀ ਘਟਨਾ ਵਾਪਰ ਜਾਂਦੀ ਆ, ਤਾਂ ਉਸ ਤੋਂ ਪਹਿਲਾਂ ਉਹਦੇ ਕੋਲ ਜਿਹੜੀ ਆਪਸ਼ਨ ਹੁੰਦੀ ਆ, ਪਹਿਲਾਂ ਤਾਂ ਉਹ ਟ੍ਰਾਂਜੈਕਸ਼ਨ ਤੋਂ ਬਾਅਦ ਜੇ ਕੋਈ ਬੈਂਕ ਦਾ ਮੈਸੇਜ ਆਉਂਦਾ ਕਿ ਜੇ ਇਹ ਕੋਈ ਫਰੋਡ ਟ੍ਰਾਂਜੈਕਸ਼ਨ ਹੈ ਤਾਂ 24 ਘੰਟੇ ਦੇ ਵਿੱਚ ਇਹਨੂੰ ਫਾਈਲ ਕਰੋ ਕਿ ਰਿਪੋਰਟ ਕਰੋ, ਤਾਂ ਜੇ ਕੋਈ ਬੰਦਾ ਉਹਨੂੰ ਰਿਪੋਰਟ ਕਰ ਦਿੰਦਾ 24 ਘੰਟੇ ਦੇ ਵਿੱਚ ਵਿੱਚ, ਤਾਂ ਉਹ ਬੈਂਕ ਵੱਲੋਂ ਫਰੀਜ਼ ਕੀਤੇ ਜਾਂਦੇ ਨੇ, ਅਮਾਊਂਟ ਜਿਹੜੀ ਫਰੀ ਹੋ ਜਾਂਦੀ ਆ।
ਜੀ।
ਉਸ ਤੋਂ ਬਾਅਦ ਜੇ ਬੰਦਾ ਲੇਟ ਹੋ ਜਾਏ 24 ਘੰਟਿਆਂ ਤੋਂ, ਤਾਂ ਉਹਦੇ ਕੋਲ ਆਪਸ਼ਨ ਹੁੰਦੀ ਆ 1930 'ਤੇ ਉਹ ਕਾਲ ਕਰ ਸਕਦਾ, ਸਾਈਬਰ ਕ੍ਰਾਈਮ ਦਾ ਨੈਸ਼ਨਲ ਪੋਰਟਲ ਬਣਿਆ ਹੋਇਆ ਹੈਗਾ, ਠੀਕ ਆ, ਉਹਦੇ 'ਤੇ ਉਹਨਾਂ ਦੀ ਗੱਲ ਸੁਣ ਕੇ ਇੱਕ ਤਰ੍ਹਾਂ ਦੀ ਕੰਪਲੇਂਟ ਲੌਜ ਕੀਤੀ ਜਾਊਗੀ। ਜੇ ਉਸ ਤੋਂ ਬਾਅਦ ਵੀ ਕੋਈ ਕਿਸੇ ਨੂੰ ਇੱਦਾਂ ਦੇ ਕਾਲ 'ਤੇ ਵੀ ਦਿੱਕਤ ਆ ਰਹੀ ਆ, ਤਾਂ ਉਹ ਵੈਬਸਾਈਟ ਦੇ ਉੱਤੇ ਜਾ ਕੇ cybercrime.gov.in ਇੱਕ ਵੈਬਸਾਈਟ ਆ ਸਰਕਾਰ ਦੀ, ਉਹਦੇ 'ਤੇ ਜਾ ਕੇ ਫਾਈਲ ਕੰਪਲੇਂਟ ਲੌਜ ਕੀਤੀ ਜਾ ਸਕਦੀ ਆ। ਉਹਦੇ 'ਚ ਡਿਟੇਲ ਵਗੈਰਾ ਸਾਰੀ ਦੇਣੀ ਪੈਂਦੀ ਆ ਕਿ ਕਿਹੜੀ ਟ੍ਰਾਂਜੈਕਸ਼ਨ ਕਿਹੜੀ UPI ਰਾਹੀਂ ਹੋਈ ਆ, ਅਤੇ ਉਸ ਤੋਂ ਬਾਅਦ ਅਕਾਊਂਟ ਫਰੀ ਜਿਹੜੀ ਅਮਾਊਂਟ ਆ ਉਹ ਫਰੀਜ਼ ਹੋ ਜਾਂਦੀ ਆ। ਉਹਨੂੰ ਵਾਪਸ ਲੈਣ ਵਾਸਤੇ ਆਪਣੇ ਕੋਲ ਪ੍ਰੋਸੀਜਰ ਇਹ ਹੁੰਦਾ ਕਿ ਪਹਿਲਾਂ ਤਾਂ ਸਾਈਬਰ ਕ੍ਰਾਈਮ, state cyber crime ਨੂੰ ਆਪਣੀ ਕੰਪਲੇਂਟ ਮਾਰਕ ਕਰ ਦਿੰਦਾ।
ਜੀ।
ਉਸ ਤੋਂ ਬਾਅਦ ਉਹ ਸਟੇਟ ਵਾਲੇ ਡਿਸਟ੍ਰਿਕਟ ਲੈਵਲ 'ਤੇ ਸਾਈਬਰ ਕ੍ਰਾਈਮ ਵਾਲਿਆਂ ਨੂੰ ਭੇਜ ਦਿੰਦੇ ਨੇ। ਉਸ ਤੋਂ ਬਾਅਦ ਜਦੋਂ ਆਪਣੇ ਤੋਂ ਸਾਰੇ ਡਾਕੂਮੈਂਟ ਵਗੈਰਾ ਲੈ ਕੇ ਜਦੋਂ ਉਹ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੰਦੇ ਆ, ਤਾਂ ਜੋ ਵਿਕਟਮ ਹੁੰਦਾ, ਜਿਹਦੇ ਪੈਸੇ ਨਿਕਲੇ ਹੁੰਦੇ ਨੇ, ਤਾਂ ਉਹ ਕੋਰਟ ਦੇ ਵਿੱਚ ਸਪੁਰਦਾਰੀ ਲੈ ਕੇ ਉਹ ਅਮਾਊਂਟ ਨੂੰ ਵਾਪਸ ਰਿਲੀਜ਼ ਕਰਵਾ ਸਕਦਾ।
ਇਸ ਦੇ ਲਈ ਖੱਜਲ ਖੁਆਰੀ ਵੀ ਬਹੁਤ ਹੁੰਦੀ ਹੋਊ ਜਾਂ ਨਹੀਂ?
ਖੱਜਲ ਖੁਆਰੀ ਹੁੰਦੀ ਹੈ ਜੇ ਕੋਈ ਡਾਇਰੈਕਟ, ਜਿਵੇਂ ਕਈ ਲੋਕਾਂ ਨੂੰ, ਕਾਫੀ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਨਾਲ ਠੱਗੀ ਹੋ ਰਹੀ ਹੈ। ਉਹ ਤਾਂ ਕਾਫੀ,
ਹਾਂ, ਕਈ ਵਾਰ ਥਾਣੇ ਚਲੇ ਜਾਂਦੇ ਨੇ, ਉੱਥੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਇੱਕ ਐਪਲੀਕੇਸ਼ਨ ਲੈ ਕੇ ਰੱਖ ਲੈਂਦੇ ਨੇ, ਬਾਅਦ ਚੋਂ ਫਿਰ ਕੁਝ ਨਹੀਂ ਹੁੰਦਾ।
ਹਾਂ, ਜਿਵੇਂ ਕਾਫੀ ਲੋਕਾਂ ਨੂੰ ਪਤਾ ਨਹੀਂ, ਉਹ ਲੋਕਲ ਥਾਣੇ ਚਲੇ ਜਾਂਦੇ ਨੇ ਜਾਂ ਚੌਂਕੀ ਚਲੇ ਜਾਂਦੇ ਨੇ, ਤਾਂ ਉਹ ਡਾਇਰੈਕਟਲੀ ਕੁਝ ਨਹੀਂ ਕਰ ਸਕਦੇ ਹੁੰਦੇ, ਕਿਉਂਕਿ ਸਹੀ ਜਦੋਂ ਸਰਕਾਰ ਨੇ ਇਹਦਾ ਨੈਸ਼ਨਲ ਪੋਰਟਲ ਬਣਾਇਆ ਹੋਇਆ ਹੈਗਾ ਸਾਈਬਰ ਕ੍ਰਾਈਮ ਰਿਲੇਟਡ, ਤਾਂ ਉਹ ਪ੍ਰੋਸੀਜਰ ਦੇ ਰਾਹੀਂ ਹੀ ਚੱਲੂਗਾ, ਠੀਕ ਹੈ।
ਹੂੰ। ਓਕੇ।
ਉਹ ਸਹੀ ਪ੍ਰੋਸੀਜਰ ਤਾਂ ਇਹੀ ਹੈ ਕਿ ਸਾਈਬਰ ਕ੍ਰਾਈਮ 'ਤੇ ਕੰਪਲੇਂਟ ਲੌਜ ਕਰਨੀ ਪੈਂਦੀ ਆ। ਉਸ ਤੋਂ ਬਾਅਦ ਉਹ ਡਾਇਰੈਕਟ ਮਾਰਕ ਕਰਦੇ ਨੇ ਸਟੇਟ ਨੂੰ, ਸਟੇਟ ਤੋਂ ਬਾਅਦ ਡਿਸਟ੍ਰਿਕਟ ਲੈਵਲ 'ਤੇ ਹੁੰਦਾ, ਅਤੇ ਉਸ ਤੋਂ ਬਾਅਦ ਹੁਣ ਅੱਜ ਕੱਲ੍ਹ ਸਾਈਬਰ ਕ੍ਰਾਈਮ ਦੇ ਜੋ ਥਾਣੇ ਨੇ ਉਹ ਵੀ ਸਥਾਪਿਤ ਕੀਤੇ ਗਏ ਨੇ ਸਰਕਾਰ ਵੱਲੋਂ। ਇਹ ਵੀ ਵਧੀਆ ਉਪਰਾਲਾ ਸਰਕਾਰ ਦਾ, ਠੀਕ ਹੈ। ਤਾਂ ਉਹਨਾਂ ਦਾ ਹੀ ਇਹ ਰਹਿ ਜਾਂਦਾ, ਕਿਉਂਕਿ ਆਮ ਜਿਹੜੇ ਚੌਂਕੀ ਥਾਣੇ ਨੇ, ਇਹਨਾਂ ਨੂੰ ਤਾਂ ਦੂਸਰੇ ਮਾਮਲਿਆਂ ਤੋਂ, ਚੋਰੀ ਦਿਆਂ ਤੋਂ, ਹੋਰ ਨਸ਼ੇ ਦੇ, ਇਹਨਾਂ ਤੋਂ ਨਹੀਂ ਵਿਹਲ ਮਿਲਦੀ, ਤਾਂ ਉਹਨਾਂ ਨੂੰ ਉਹ ਇੰਨੇ ਉਹਨਾਂ ਦੀ ਇਹ ਇੱਕ ਤਰ੍ਹਾਂ ਦੀ ਐਕਸਪਰਟੀਜ਼ ਵੀ ਨਹੀਂ ਹੁੰਦੀ ਹੈਗੀ, ਕਿਉਂਕਿ ਸਾਈਬਰ ਕ੍ਰਾਈਮ ਰਿਲੇਟਡ ਤਾਂ ਜਿਹੜੇ ਜ਼ਿਆਦਾਤਰ ਬੀਟੈਕ ਹੋਲਡਰ ਨੇ, ਉਹ ਉਹਨਾਂ ਦਾ ਸਟਾਫ ਬਣਾਇਆ ਹੁੰਦਾ ਗਾ, ਤਾਂ ਉਹੀ ਉਹਨੂੰ ਸੋਲਵ ਕਰ ਸਕਦੇ ਨੇ।
ਹੂੰ। ਜੇ ਦੇਖਿਆ ਜਾਵੇ ਅੱਜ ਕੱਲ੍ਹ ਬਾਹਰੋਂ ਫਰਾਡ ਕਾਲਾਂ ਆਉਂਦੀਆਂ ਨੇ, ਵੀਡੀਓ ਕਾਲਾਂ ਆਉਂਦੀਆਂ ਨੇ, ਇਹਨਾਂ ਤੋਂ ਬਚਣ ਲਈ ਵੀ ਕੁਝ ਚਾਹੀਦਾ ਨਾ ਸਰਕਾਰ ਨੂੰ ਕਰਨਾ।
ਇਹਨਾਂ ਤੋਂ ਪਹਿਲਾਂ ਤਾਂ ਜਿਵੇਂ ਜੇ ਆਪਾਂ ਕੋਈ ਜ਼ਿਆਦਾਤਰ ਇਹ ਕਾਲਸ ਆਉਂਦੀਆਂ ਨੇ WhatsApp 'ਤੇ, ਠੀਕ ਹੈ, WhatsApp ਜੋ ਟੈਪ ਨਹੀਂ ਹੁੰਦੀ WhatsApp ਕਾਲ, ਠੀਕ ਹੈ।
ਹੂੰ।
ਪਹਿਲਾਂ ਤਾਂ ਆਪਾਂ ਨੂੰ ਹੀ ਥੋੜ੍ਹਾ ਜਿਹਾ ਸਤਰਕ ਰਹਿਣਾ ਚਾਹੀਦਾ। ਜੇ ਕਿਸੇ ਬੰਦੇ ਨੂੰ ਇੱਦਾਂ ਦੀ ਕੋਈ ਕਾਲ ਆਉਂਦੀ ਹੈ, ਕਾਫੀ ਵਾਰੀ ਤਾਂ ਇੱਦਾਂ ਦੀ ਵੀ ਕਾਲ ਆ ਜਾਂਦੀ ਆ ਕਿ ਤੁਸੀਂ ਡਿਜੀਟਲ ਅਰੈਸਟ ਦੇ ਵਿੱਚੋਂ, ਕਿ ਤੁਹਾਡੇ ਕਿਸੇ ਰਿਲੇਟਿਵ ਨੇ, ਤੁਹਾਡੇ ਬ੍ਰਦਰ ਨੇ ਜਾਂ ਤੁਹਾਡੇ ਬੱਚੇ ਨੇ ਆਹ ਕ੍ਰਾਈਮ ਕਮਿਟ ਕੀਤਾ, ਤਾਂ ਉਹ ਕਹਿ ਦਿੰਦੇ ਆ ਕਿ ਉਹਨੂੰ ਅਰੈਸਟ ਕਰ ਲਿਆ, ਜੇ ਉਹਨੂੰ ਰਿਲੀਜ਼ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਪੇਮੈਂਟ ਕਰੋ, ਜਾਂ ਉਹਨੂੰ ਕਹਿ ਦਿੰਦੇ ਕਿ ਤੁਸੀਂ ਡਿਜੀਟਲ ਅਰੈਸਟ ਦੇ ਵਿੱਚੋਂ, ਅਸੀਂ ED office ਦੇ ਵਿੱਚੋਂ ਬੋਲਦੇ ਹਾਂ ਕਿ ਆਹ ਪੇਮੈਂਟ ਸਾਨੂੰ ਇੰਨਾ ਭੁਗਤਾਨ ਕਰੋ, ਨਹੀਂ ਤੁਹਾਡੇ 'ਤੇ ਤੁਹਾਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਊਗਾ, ਠੀਕ ਆ। ਇੱਦਾਂ ਦੇ ਲੋਕ ਕਈ ਕਾਫੀ ਡਰ ਜਾਂਦੇ ਨੇ, ਠੀਕ ਹੈ, ਅਤੇ ਉਹਨਾਂ ਤੋਂ ਸਤਰਕ ਰਹਿਣਾ ਚਾਹੀਦਾ।
ਹੂੰ।
ਪਹਿਲਾਂ ਤਾਂ ਅਨਨੋਨ ਕਾਲ 'ਤੇ ਯਕੀਨ ਨਹੀਂ ਕਰਨਾ ਚਾਹੀਦਾ ਆਪਾਂ ਨੂੰ, ਠੀਕ ਹੈ। ਜੇ ਕੋਈ ਇੱਦਾਂ ਦੀ ਘਟਨਾ ਹੁੰਦੀ ਆ, ਕਾਲ ਆ ਵੀ ਜਾਂਦੀ ਆ, ਤਾਂ ਪਹਿਲਾਂ ਆਪਾਂ ਨੂੰ ਰਿਲੇਟਿਵ ਨਾਲ, ਆਪਣੇ ਨਾਲ ਗੱਲਬਾਤ ਸਾਂਝੀ ਕਰਨੀ ਚਾਹੀਦੀ ਆ, ਵੈਰੀਫਾਈ ਕਰਨਾ ਚਾਹੀਦਾ, ਠੀਕ ਹੈ।
ਵੈਰੀਫਾਈ ਕਰਨਾ ਚਾਹੀਦਾ ਪੂਰਾ।
ਅਤੇ ਇਸ ਤੋਂ ਬਾਅਦ ਜੇ ਕੋਈ ਇੱਦਾਂ ਦੀ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਤਾਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਹੀ ਇਨਫੋਰਮ ਕਰਨਾ ਚਾਹੀਦਾ, ਕੰਪਲੇਂਟ ਲੌਜ ਕਰਨੀ ਚਾਹੀਦੀ।
ਦੇਖਿਆ ਜਾਵੇ ਕਈ ਵਾਰ ਬੰਦੇ ਦੇ ਖਾਤੇ 'ਚੋਂ ਸਾਰੇ ਪੈਸੇ ਕੱਟੇ ਜਾਂਦੇ ਨੇ, ਸਾਰੇ ਪੈਸੇ ਕੱਟਣ ਤੋਂ ਬਾਅਦ ਵੀ ਉਹਨੂੰ ਕੋਈ ਆਸ ਸਾਰੀ ਕਿਤੋਂ ਖਤਮ ਹੋ ਜਾਂਦੀ ਆ, ਉਸ ਦੇ ਲਈ ਕੀ ਪੂਰਾ ਪ੍ਰੋਸੈਸ ਹੁੰਦਾ?
ਇਸ ਤੋਂ ਬਾਅਦ ਜੇ ਕਿਸੇ ਨਾਲ ਇੱਦਾਂ ਜਿਵੇਂ ਕਿਸੇ ਦਾ ਖਾਤਾ ਖਾਲੀ ਹੋ ਗਿਆ, ਜੇ ਕਿਸੇ ਦਾ ਕ੍ਰੈਡਿਟ ਕਾਰਡ 'ਚੋਂ ਵੀ ਪੇਮੈਂਟ ਕੱਟੀ ਗਈ, ਸਭ ਤੋਂ ਪਹਿਲਾਂ ਤਾਂ ਇਹੀ ਹੈਗਾ ਕਿ ਉਹ ਕੰਪਲੇਂਟ ਲੌਜ ਕਰੇ ਸਾਈਬਰ ਕ੍ਰਾਈਮ 'ਤੇ। ਉਸ ਤੋਂ ਬਾਅਦ ਦਾ ਪ੍ਰੋਸੈਸ ਰਹਿ ਜਾਂਦਾ, ਜਦੋਂ ਉਹ ਫਰੀਜ਼ ਹੋ ਜਾਂਦੀ ਆ, ਉਹ ਕਿਸੇ ਵੀ ਖਾਤੇ ਦੇ ਵਿੱਚ ਚਲੀ ਜਾਂਦੀ ਹੈ ਜੇ ਪੇਮੈਂਟ, ਤਾਂ ਉਹ ਲੈਵਲ 1 ਲੈਵਲ 2 ਦੀ ਕੈਟਾਗਰੀ, ਜਿਵੇਂ ਕਿਸੇ ਫਰੋਡਸਟਰ ਨੇ ਆਪਦੇ ਅਕਾਊਂਟ ਦੇ ਵਿੱਚ, ਉਹ ਅਕਾਊਂਟ ਉਹਨਾਂ ਦੇ ਨਹੀਂ ਹੁੰਦੇ, ਉਹ ਵੀ ਕਿਸੇ ਭੋਲੇ ਭਾਲੇ ਲੋਕਾਂ ਨਾਲ ਇੱਕ ਤਰ੍ਹਾਂ ਦਾ ਫਰੋਡ ਕਰਕੇ ਹਾਂ, ਫੇਕ ਕਿਸੇ ਦਾ ਡਾਕੂਮੈਂਟ ਯੂਜ ਕਰਕੇ, ਪ੍ਰੂਫ ਯੂਜ ਕਰਕੇ ਹੀ ਅਕਾਊਂਟ ਖੋਲ੍ਹੇ ਹੁੰਦੇ ਆ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦਾ ਉਹਨਾਂ ਨਾਲ ਵੀ ਠੱਗੀ ਹੁੰਦੀ ਆ ਜਿਨ੍ਹਾਂ ਦੇ ਲੋਕਾਂ ਦੇ ਖਾਤੇ ਹੁੰਦੇ ਨੇ।
ਠੱਗੀਆਂ ਮਾਰ ਕੇ ਫੇਕ ਬਣਾਏ ਹੁੰਦੇ ਨੇ।
ਉਸ ਤੋਂ ਬਾਅਦ ਉਹ ਖਾਤਿਆਂ 'ਚੋਂ ਜਿਹਦੇ ਖਾਤੇ 'ਚ ਵੀ ਪੇਮੈਂਟ ਗਈ ਆ, ਉਹ ਵੀ ਫਰੀਜ਼ ਹੋ ਜਾਂਦੀ ਆ ਜੇ ਆਪਾਂ ਸਹੀ ਟਾਈਮ 'ਤੇ ਕੰਪਲੇਂਟ ਲੌਜ ਕਰ ਦਿੰਦੇ ਹਾਂ।
ਕਿ ਬਚ ਸਕਦੇ ਨੇ ਪੈਸੇ ਜੇ ਸਹੀ ਟਾਈਮ ਤੇ ਆਪਾਂ ਕੰਪਲੀਟ ਕਰਦੇ ਹਾਂ ਤੇ।
ਜੇ ਹਾਂ, ਹਾਂਜੀ, ਜੇ ਆਪਾਂ ਟਾਈਮ ਰਹਿੰਦੇ ਕੰਪਲੇਂਟ ਲੌਜ ਕਰ ਦਈਏ ਤਾਂ ਉਹ ਅਮਾਊਂਟ ਫਰੀਜ਼ ਹੋ ਜਾਂਦੀ ਹੈ ਅਤੇ ਅਮਾਊਂਟ ਨੂੰ ਆਪਾਂ ਕੋਰਟ ਰਾਹੀਂ ਰਿਲੀਜ਼ ਕਰਵਾ ਸਕਦੇ।
ਕਿੰਨੇ ਘੰਟੇ ਦਾ ਟਾਈਮ ਹੁੰਦਾ ਇਸ ਨੂੰ?
ਪਹਿਲਾਂ ਤਾਂ ਬੈਂਕ ਰਾਹੀਂ ਤਾਂ ਜੇ ਆਪਾਂ ਫਰੀਜ਼ ਕਰਾਉਣਾ ਚਾਹੁੰਦੇ ਹਾਂ ਤਾਂ 24 ਘੰਟਿਆਂ ਦਾ ਟਾਈਮ ਹੁੰਦਾ। ਉਸ ਤੋਂ ਬਾਅਦ ਜਿਵੇਂ ਉਹਨਾਂ ਦਾ ਪੋਰਟਲ ਦਾ ਇੱਦਾਂ ਦਾ ਕੋਈ ਲਿਮੀਟੇਸ਼ਨ ਨਹੀਂ ਹੈਗੀ ਕਿ ਇੰਨੇ ਟਾਈਮ ਦੇ ਵਿੱਚ ਹੀ, ਊਂ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਆ, ਪਰ ਜੇ ਆਪਾਂ ਲੇਟ ਕਰਦੇ ਹਾਂ ਤਾਂ ਉੱਥੇ ਰੀਜਨ ਦੇਣਾ ਪੈਂਦਾ ਕਿ ਆਪਾਂ ਲੇਟ ਕਿਉਂ।
ਇਹ ਸਨ ਸਾਡੇ ਨਾਲ ਐਡਵੋਕੇਟ ਅਰਸ਼ਦੀਪ ਅਰਸ਼ੀ, ਜਿਨ੍ਹਾਂ ਨੇ ਸਾਨੂੰ ਸਾਈਬਰ ਕ੍ਰਾਈਮ ਠੱਗਾ ਤੋਂ ਬਚਣ ਲਈ ਪੂਰੀ ਸਾਰੀ ਜਾਣਕਾਰੀ ਦਿੱਤੀ। ਦੇਖਦੇ ਰਹੋ ਵਰਲਡ ਪੰਜਾਬੀ ਟੀਵੀ ਬਰਨਾਲਾ।